ਪੁੱਤਰ ਵੇ, ਤੇਰਾ ਦੁੱਖ ਨਹੀਂ ਮੇਰੇ ਕੋਲ ਝੱਲਿਆ ਜਾਂਦਾ।
ਤੇ ਇੱਕ ਸਕੇ ਭਰਾ ਨੇ ਆਪਣੇ ਹੀ ਭਰਾ ਦਾ ਕਤਲ ਕਰ ਦਿੱਤਾ ਹੈ। ਦੋਵਾਂ ਵਿਚਾਲੇ ਫਰਿੱਜ ਵੇਚਣ ਨੂੰ ਲੈ ਕੇ ਝਗੜਾ ਹੋਇਆ, ਜਿਸ ਤੋਂ ਬਾਅਦ ਵੱਡੇ ਭਰਾ ਨੇ ਆਪਣੇ ਛੋਟੇ ਭਰਾ ਨੂੰ ਕਤਲ ਕਰ ਦਿੱਤਾ ਅਤੇ ਉਸ ਦੀ ਲਾਸ਼ ਨੂੰ ਘਰ ਵਿੱਚ ਰੱਖੇ ਬਾਕਸ ਬੈੱਡ ਵਿੱਚ ਲੁਕਾ ਦਿੱਤਾ ਅਤੇ ਆਪ ਘਰ ਨੂੰ ਜਿੰਦਰੇ ਕੁੰਡਰੇ ਮਾਰ ਕੇ ਮੌਕੇ ਤੋਂ ਫਰਾਰ ਹੋ ਗਿਆ।
ਹਾਂ, ਇਹ ਚੰਗੀ ਗੱਲ ਹੈ। ਮੈਂ ਮੰਗੇ ਮੁੰਡੇ ਭੂਆ ਪਿੰਡ 'ਚ ਰਹਿੰਦੀ ਹਾਂ।
ਇਹਦਾ ਨਾਂ ਕੀ ਆ?
ਏਜੰਟ।
ਹੈ, ਕੁਲਵਿੰਦਰ ਸਿੰਘ।
ਬੰਦਾ ਹੁਣ ਪਤਾ ਹੀ ਨਹੀਂ, ਇਹਨੂੰ ਫੋਨ ਕੀਤਾ। ਕਿੰਨੇ ਵਜੇ ਗਿਆ ਫੋਨ?
ਤੇ ਮਾਮਲਾ ਕਪੂਰਥਲਾ ਦੇ ਥਾਣਾ ਸੁਭਾਨਪੁਰ ਦੇ ਪਿੰਡ ਨਡਾਲਾ ਦਾ ਹੈ, ਜਿੱਥੇ ਕਿ ਇੱਕ ਵੱਡੇ ਭਰਾ ਨੇ ਛੋਟੇ ਭਰਾ ਦਾ ਕਤਲ ਕਰ ਦਿੱਤਾ। ਵੱਡੇ ਭਰਾ ਕੁਲਵਿੰਦਰ ਸਿੰਘ ਨੇ ਆਪਣੇ ਛੋਟੇ ਭਰਾ ਸੁਖਵਿੰਦਰ ਸਿੰਘ ਦੀ ਜਾਨ ਲੈ ਲਈ ਅਤੇ ਉਸ ਦੀ ਲਾਸ਼ ਨੂੰ ਘਰ ਵਿੱਚ ਰੱਖੇ ਬਾਕਸ ਬੈੱਡ ਵਿੱਚ ਲੁਕਾ ਦਿੱਤਾ। ਇੰਨਾ ਹੀ ਨਹੀਂ, ਕਾਤਲ ਕੁਲਵਿੰਦਰ ਸਿੰਘ ਨੇ ਕਤਲ ਕਰਨ ਤੋਂ ਬਾਅਦ ਆਪਣੇ ਪਿਤਾ ਨੂੰ ਫੋਨ ਕਰਕੇ ਇਸ ਦੀ ਜਾਣਕਾਰੀ ਦਿੱਤੀ ਅਤੇ ਕਿਹਾ ਕਿ ਉਸ ਨੇ ਫਰਿੱਜ ਦੇ ਝਗੜੇ ਨੂੰ ਲੈ ਕੇ ਆਪਣੇ ਭਰਾ ਦਾ ਕਤਲ ਕਰ ਦਿੱਤਾ ਹੈ, ਜਿਸ ਤੋਂ ਬਾਅਦ ਉਸ ਦੀ ਲਾਸ਼ ਨੂੰ ਉਸ ਨੇ ਘਰ ਵਿੱਚ ਰੱਖੇ ਬਾਕਸ ਬੈੱਡ ਵਿੱਚ ਬੰਦ ਕਰ ਦਿੱਤਾ। ਮੁਲਜ਼ਮ ਨੇ ਕਿਹਾ ਕਿ ਤੁਸੀਂ ਉਸ ਦੀ ਲਾਸ਼ ਨੂੰ ਆ ਕੇ ਸੰਭਾਲ ਲਵੋ, ਜਿਸ ਤੋਂ ਬਾਅਦ ਮ੍ਰਿਤਕ ਦਾ ਪਿਤਾ ਤੁਰੰਤ ਪਿੰਡ ਪਹੁੰਚਿਆ ਅਤੇ ਆਪਣੇ ਬੇਟੇ ਦੀ ਲਾਸ਼ ਨੂੰ ਪਿੰਡ ਵਾਲਿਆਂ ਦੀ ਹਾਜ਼ਰੀ ਵਿੱਚ ਬਾਕਸ ਬੈੱਡ ਚੋਂ ਬਾਹਰ ਕੱਢਿਆ। ਉਧਰ ਇਸ ਘਟਨਾ ਤੋਂ ਬਾਅਦ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ।
ਮੈਨੂੰ ਨਹੀਂ ਪੁੱਤਰ ਪਤਾ, ਮੈਂ ਮਰ ਜਾ, ਮੈਨੂੰ ਨਹੀਂ ਪਤਾ, ਮੇਰੀ ਧੀ ਦਾ ਘਰ ਉੱਜੜ ਗਿਆ। ਆਏ ਆਏ।
ਕੁਛ ਪਤਾ ਲੱਗਾ ਵੀ ਕੀ ਗੱਲ ਹੋਈ ਹੈ?
ਨਹੀਂ ਪੁੱਤਰ, ਮੈਨੂੰ ਨਹੀਂ ਪਤਾ, ਮੈਂ ਤੇ ਆਉਂਦੀ ਨਹੀਂ। ਹਾਏ ਹਾਏ।
ਕਿੰਨੇ ਭਰਾ ਸੀ ਇਹ?
ਹੈਂ?
ਕਿੰਨੇ ਭਰਾ ਸੀ ਇਹ?
ਇਹ ਦੋ ਭਰਾ ਨੇ।
ਦੂਜਾ ਭਰਾ ਕਿੱਥੇ ਹੁਣ?
ਮੈਨੂੰ ਨਹੀਂ ਪੁੱਤਰ ਪਤਾ, ਚੰਡੀਗੜ੍ਹ ਹੀ ਰਹਿੰਦੇ ਨੇ, ਉਹਨਾਂ ਨੂੰ ਪਤਾ ਹੈ, ਮੈਂ ਤੇ ਕੋਈ ਜਾਵਾਂ ਨਾ ਆਵਾਂ। ਹਾਏ।
ਕਿਹੜੇ ਡੈਥ ਹੋਈ, ਕੀ ਲੱਗਦੇ ਤੁਸੀਂ?
ਮਾਸੀ।
ਅੱਛਾ, ਤੇ ਕਿੱਦਾਂ ਡੈਥ ਹੋਈ, ਤੁਹਾਨੂੰ ਕੀ ਪਤਾ ਲੱਗਾ?
ਸਾਨੂੰ ਪਤਾ ਨਹੀਂ ਕੋਈ। ਹਾਂ, ਆਂਦੇ ਜਾਂਦੇ ਸਾਡੇ ਕੋਲ ਕਦੀ ਆਏ ਨਹੀਂ ਵਿਚਾਰੇ, ਚੰਡੀਗੜ੍ਹ ਹੀ ਰਹਿੰਦੇ। ਹਾਂ।
ਹੁਣ ਪੁਲਿਸ ਆਈ, ਕੀ ਕਹਿੰਦੀ ਪੁਲਿਸ?
ਸਾਡੇ ਨਾਲ ਕੋਈ ਗੱਲਬਾਤ ਨਹੀਂ।
ਜਾਣਕਾਰੀ ਮੁਤਾਬਕ ਦੋਵਾਂ ਭਰਾਵਾਂ ਦਾ ਪਿਤਾ ਅਜੀਤ ਸਿੰਘ ਜੀਰਕਪੁਰ ਫੋਕਲ ਪੁਆਇੰਟ ਦੀ ਇੱਕ ਫੈਕਟਰੀ 'ਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਸੀ, ਜਿੱਥੇ ਕਿ ਮ੍ਰਿਤਕ ਨੌਜਵਾਨ ਕਦੇ-ਕਦਾਈ ਆਪਣੇ ਪਿਤਾ ਨੂੰ ਮਿਲਣ ਚਲਿਆ ਜਾਂਦਾ ਸੀ, ਪਰ ਹੁਣ 2 ਮਹੀਨੇ ਤੋਂ ਉਹ ਆਪਣੇ ਘਰ ਵਿੱਚ ਆਪਣੇ ਭਰਾ ਨਾਲ ਹੀ ਰਹਿ ਰਿਹਾ ਸੀ। ਜਾਣਕਾਰੀ ਮੁਤਾਬਕ ਦੋਵੇਂ ਭਰਾ ਨਸ਼ੇ ਦੇ ਆਦੀ ਸੀ, ਜਿਸ ਤੋਂ ਬਾਅਦ ਵੱਡੇ ਭਰਾ ਨੇ ਇੱਕ ਦਿਨ ਘਰ ਵਿੱਚ ਰੱਖਿਆ ਫਰਿੱਜ ਅਚਾਨਕ ਵੇਚ ਦਿੱਤਾ, ਜਿਸ ਤੋਂ ਬਾਅਦ ਦੋਵਾਂ ਵਿਚਾਲੇ ਝਗੜਾ ਹੋਇਆ। ਝਗੜਾ ਇੰਨਾ ਵਧਿਆ ਕਿ ਵੱਡੇ ਭਰਾ ਨੇ ਛੋਟੇ ਭਰਾ ਦਾ ਕਤਲ ਕਰ ਦਿੱਤਾ, ਜਿਸ ਤੋਂ ਬਾਅਦ ਇਸ ਦੀ ਜਾਣਕਾਰੀ ਹੁਣ ਪੁਲਿਸ ਨੂੰ ਦਿੱਤੀ ਗਈ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਵੱਡੇ ਭਰਾ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ।
ਕੱਲ ਇੱਕ ਫੋਨ ਮਸੂਲ ਹੋਇਆ ਸੀ ਵੀ ਸੁਖਵਿੰਦਰ ਸਿੰਘ ਉਰਫ ਨਿੱਕਾ ਜੋ ਨਡਾਲਾ ਦੇ ਹਿੰਮਤ ਸਿੰਘ ਕਲੋਨੀ ਦਾ ਰਹਿਣ ਵਾਲਾ ਤੇ ਉਹਦੀ ਜੇ ਬੈੱਡ ਦੇ ਵਿੱਚ ਇੱਕ ਜਿਹੜੀ ਹੈਗੀ ਆ ਡੈੱਡ ਬੋਡੀ ਪਈ ਹੋਈ ਆ। ਉਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ, ਐਸਪੀਡੀ ਸਾਹਿਬ ਤੇ ਡੀਐਸਪੀ ਭੁਲੱਥ ਤੇ ਦਿਸ਼ਾ ਨਿਸ਼ੇਧ ਦੇ ਸਾਡੀ ਟੀਮ ਨੇ ਜਿਹੜਾ ਕੰਮ ਕੀਤਾ, ਉਹਦੇ ਸੰਬੰਧ ਇਹ ਗੱਲ ਸਾਹਮਣੇ ਆਈ ਆ ਵੀ ਇਹ ਆਪਣੇ ਅਜੀਤ ਸਿੰਘ ਸਾਨੂੰ ਬਲਕਾਰ ਸਿੰਘ ਜਿਹੜੇ ਹਿੰਮਤ ਕਲੋਨੀ ਦੇ ਰਹਿਣ ਵਾਲੇ ਆ, ਇਹਨਾਂ ਦੇ ਦੋ ਲੜਕੇ ਨੇ। ਇਹ ਦੋਵੇਂ ਜਿਹੜੇ ਹੈਗੇ ਆ ਨਸ਼ਾ ਕਰਨ ਦੇ ਆਦੀ ਆ ਤੇ ਇਹਨਾਂ ਦਾ ਜਿਹੜਾ ਦੋਵਾਂ ਦਾ ਜਿਹੜਾ ਹੈਗਾ, ਇੱਕ ਜਿਹੜੀ ਫਰਿੱਜ ਸੀ ਇਹਦੇ ਵੱਡੇ ਲੜਕੇ ਕੁਲਵਿੰਦਰ ਸਿੰਘ ਨੇ ਜਿਹੜੀ ਉਹ ਵੇਚ ਦਿੱਤੀ ਸੀ। ਉਸ ਗੱਲ ਨੂੰ ਇਹਨਾਂ ਦਾ ਜਿਹੜਾ ਹੈਗਾ ਤਕਰਾਰ ਹੋ ਗਿਆ ਵੀ ਫਰਿੱਜ ਕਿਉਂ ਵੇਚੀ ਆ, ਉਹਨੂੰ ਵੇਚ ਕੇ ਤੇ ਮੈਨੂੰ ਕਿਉਂ ਨਹੀਂ ਪੈਸੇ ਦਿੱਤੇ। ਇਸ ਸੰਬੰਧ ਦੇ ਵਿੱਚ ਜਿਹੜਾ ਕੁਲਵਿੰਦਰ ਸਿੰਘ ਨੇ ਆਪਣੇ ਨਿੱਕੇ ਭਰਾ ਦਾ ਜਿਹੜਾ ਉਹ ਕਤਲ ਕਰ ਦਿੱਤਾ ਤੇ ਉਹਦੇ ਸੰਬੰਧ ਦੇ ਵਿੱਚ ਇਹਦੇ ਪਿਤਾ ਦੇ ਬਿਆਨਾਂ ਤੇ ਜਿਹੜਾ ਅਸੀਂ ਕੁਲਵਿੰਦਰ ਸਿੰਘ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ। FIR number 58 section 302 201 ਦੇ ਅਧੀਨ ਜਿਹੜਾ ਪਰਚਾ ਦਰਜ ਕਰ ਦਿੱਤਾ ਤੇ ਜਲਦੀ ਹੀ ਇਹਨੂੰ ਛਾਪੇਮਾਰੀ ਜਾਰੀ ਹੈ ਤੇ ਗ੍ਰਿਫਤਾਰ ਕਰ ਲਿਆ ਜਾਵੇਗਾ। ਧੰਨਵਾਦ।
ਤਾਂ ਮੁਲਜ਼ਮ ਭਰਾ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਚੱਲ ਰਿਹਾ ਹੈ। ਉਧਰ ਪਰਿਵਾਰ ਨੇ ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨ ਅਤੇ ਸਖਤ ਤੋਂ ਸਖਤ ਸਜ਼ਾ ਦੇਣ ਦੀ ਮੰਗ ਕੀਤੀ ਹੈ। ਹਾਲਾਂਕਿ ਜਾਣਕਾਰੀ ਮੁਤਾਬਕ ਦੋਵਾਂ ਭਰਾਵਾਂ ਦੀ ਮਾਤਾ ਦਾ ਪਹਿਲਾਂ ਹੀ ਦੇਹਾਂਤ ਹੋ ਚੁੱਕਿਆ ਸੀ, ਜਦਕਿ ਉਸ ਦੇ ਪਿਤਾ ਜ਼ੀਰਕਪੁਰ ਵਿੱਚ ਹੀ ਰਹਿੰਦੇ ਸੀ ਅਤੇ ਸ਼ਾਇਦ ਇਸੇ ਕਾਰਨ ਵੱਡੇ ਭਰਾ ਨੇ ਛੋਟੇ ਭਰਾ ਦਾ ਕਤਲ ਕਰ ਦਿੱਤਾ। ਹਾਲਾਂਕਿ ਇਹ ਕਤਲ ਉਸ ਵੱਲੋਂ ਕਿਵੇਂ ਕੀਤਾ ਗਿਆ, ਕਿ ਕਿਸੇ ਹਥਿਆਰ ਦੀ ਵਰਤੋਂ ਕੀਤੀ ਗਈ ਜਾਂ ਫਿਰ ਕਿਸੇ ਹੋਰ ਤਰੀਕੇ ਨਾਲ ਆਪਣੇ ਭਰਾ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਇਹ ਫਿਲਹਾਲ ਜਾਂਚ ਦਾ ਵਿਸ਼ਾ ਹੈ। ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ, Central Punjab TV.